ਪਿੰਡ ਹਲੀਮ ਵਾਲਾ ਦੇ ਦੋ ਬੱਚੇ ਲਾਪਤਾ ਹੋਣ ਕਰਕੇ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਪਰਿਵਾਰਕ ਮੈਂਬਰਾਂ ਮੁਤਾਬਕ ਉਹਨਾਂ ਦੇ ਬੱਚੇ ਅੱਜ ਸਵੇਰੇ ਘਰ ਤੋਂ ਖੇਡਣ ਦੇ ਲਈ ਬਾਹਰ ਗਏ ਸਨ, ਪਰ ਅਜੇ ਤੱਕ ਵਾਪਸ ਨਹੀਂ ਪਰਤੇ ਹਨ। ਪੂਰੀ ਜਾਣਕਾਰੀ ਦਿੰਦਿਆਂ ਸਤਾਰਾ ਸਿੰਘ ਅਤੇ ਸਤਨਾਮ ਸਿੰਘ ਵਾਸੀ ਪਿੰਡ ਹਲੀਮ ਵਾਲਾ, ਤਹਿਸੀਲ ਅਤੇ ਜ਼ਿਲ੍ਹਾ ਫਾਜ਼ਿਲਕਾ ਨੇ ਦੱਸਿਆ ਕਿ ਉਹਨਾਂ ਦੇ ਬੇਟੇ ਜਸ਼ਨਦੀਪ ਸਿੰਘ ਅਤੇ ਸੰਦੀਪ ਸਿੰਘ, ਜੋ ਕਿ ਅੱਜ ਸਵੇਰੇ ਕਰੀਬ ਅੱਠ ਵਜੇ ਤੋਂ ਬਾਅਦ ਘਰ ਤੋਂ ਬਾਹਰ ਖੇਡਣ ਦੇ ਲਈ ਗਏ ਸੀ, ਪਰ ਕਾਫੀ ਸਮਾਂ ਬੀਤ ਜਾਣ ਦੇ ਬਾਵਜੂਦ ਉਹ ਵਾਪਸ ਘਰ ਨਹੀਂ ਪਰਤੇ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ ਬੱਚਿਆਂ ਨੂੰ ਲੱਭਣ ਦੀ ਕਾਫੀ ਕੋਸ਼ਿਸ਼ ਕੀਤੀ ਗਈ, ਪਰ ਕਿਸੇ ਵੀ ਪਾਸੇ ਉਹਨਾਂ ਦੇ ਬੱਚੇ ਨਹੀਂ ਮਿਲੇ, ਜਿਸ ਕਰਕੇ ਹੁਣ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਾਣਕਾਰੀ ਮੁਤਾਬਕ ਜਸ਼ਨਦੀਪ ਦੀ ਉਮਰ ਬਾਰਾਂ ਸਾਲ ਦੱਸੀ ਜਾ ਰਹੀ, ਜਦਕਿ ਸੰਦੀਪ ਸਿੰਘ ਦੀ ਉਮਰ ਗਿਆਰਾਂ ਸਾਲ ਦੱਸੀ ਜਾ ਰਹੀ ਹੈ ਅਤੇ ਦੋਨੋਂ ਹੀ ਇੱਕ ਦੂਸਰੇ ਦੇ ਮਿੱਤਰ ਹਨ ਅਤੇ ਇਹ ਬੱਚੇ ਘਰ ਤੋਂ ਬਾਹਰ ਖੇਡਣ ਗਏ ਸਨ, ਪਰ ਅਜੇ ਤੱਕ ਵਾਪਸ ਨਾ ਆਉਣ ਕਰਕੇ ਜਿੱਥੇ ਪਰਿਵਾਰ ਦਾ ਬੁਰਾ ਹਾਲ ਹੈ, ਉੱਥੇ ਹੀ ਪਰਿਵਾਰ ਦੇ ਵੱਲੋਂ ਲੋਕਾਂ ਤੋਂ ਮਦਦ ਦੀ ਗੁਹਾਰ ਵੀ ਲਗਾਈ ਗਈ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਅਗਰ ਕਿਸੇ ਨੂੰ ਵੀ ਇਹ ਬੱਚੇ ਦਿਖਾਈ ਦੇਣ ਤਾਂ ਤੁਰੰਤ ਉਹਨਾਂ ਦੇ ਨਾਲ ਸੰਪਰਕ ਕੀਤਾ ਜਾਵੇ।
ਹਾਂਜੀ।
ਹਾਂਜੀ ਵੀਰ ਜੀ, ਮੈਂ ਤਾਰਾ ਸਿੰਘ ਜੀ ਤੇ ਵੀਰ ਜੀ ਮੇਰਾ ਬੱਚਾ ਵੀਰੇ ਜਸ਼ਨਦੀਪ ਸਿੰਘ ਔਰ ਸਤਨਾਮ ਸਿੰਘ ਉਹਦਾ ਬੱਚਾ ਇੱਕ ਜੀ, ਬਾਰਾਂ ਸਾਲ ਦੇ ਬੱਚੇ ਆ ਜੀ। ਤੇ ਸਵੇਰ ਅੱਠ ਵਜੇ ਤੋਂ ਲੈ ਕੇ ਜੀ ਲਾਪਤਾ ਨੇ ਜੀ। ਸਵੇਰ ਨਿਕਲੇ ਸੀ ਅੱਠ ਵਜੇ ਤੋਂ ਬਾਅਦ, ਚਾਹ ਪੀ ਕੇ ਉਸ ਤੋਂ ਬਾਅਦ ਖੇਡਣ ਆਏ ਜੀ।
ਜੀ।
ਹਾਂਜੀ, ਤੇ ਹਜੇ ਤੱਕ ਘਰੇ ਨਹੀਂ ਆਏ, ਹੁਣ ਤਿੰਨ ਦਾ ਟਾਈਮ ਹੋ ਗਿਆ ਹੁਣ ਜੀ।
ਜੀ।
ਤੇ ਹਾਂਜੀ, ਤੇ ਉਸ ਟਾਈਮ ਤੋਂ ਅਸੀਂ ਤਿੰਨ ਚਾਰ ਘੰਟੇ ਹੋ ਗਏ ਭਾਲ ਕਰਦਿਆਂ ਨੂੰ।
ਜੀ।
ਹਾਂਜੀ, ਵੀ ਸਾਰੇ ਮੁਕਤਸਰ ਜੀ, ਫਾਜ਼ਿਲਕਾ, ਲੱਖੇ ਵਾਲੀ ਮੰਡੀ ਜੀ, ਉਹਦਾ ਸਾਰੇ ਭਾਲ ਕਰ ਰਹੇ ਆਏ ਤੇ ਮੰਡੀ ਵੀ ਵੇਖ ਲਿਆ, ਇੱਥੇ ਸਕੂਲ ਹੀ ਵੇਖ ਲਏ, ਬਾਕੀ ਬੱਚਿਆਂ ਦੀ ਛੁੱਟੀ ਹੈਗੀ ਸੀ ਅੱਜ ਜੀ।
ਜੀ। ਜੀ।
ਹਾਂਜੀ।
ਅੱਛਾ।
ਤੇ ਹੁਣ ਵੀ ਭਾਲ ਕਰਦੇ ਫਿਰਦੇ ਆ ਜੀ।
ਜੀ।
ਤੇ ਇੰਨੀ ਮਿਹਰਬਾਨੀ ਆ ਜੀ ਜਸ਼ਨਦੀਪ, ਅਸੀਂ ਫੋਟੋਆਂ ਕੋਈ ਮਤਲਬ ਵੀ ਦੇਤੀਆਂ ਤੁਹਾਨੂੰ ਜੀ।
ਜੀ।
ਹਾਂਜੀ, ਤੇ ਬੱਚਾ ਮਿਲੇ ਤਾਂ ਸਾਨੂੰ ਜ਼ਰੂਰ ਜ਼ਰੂਰ ਮੈਸੇਜ ਲਾਇਆ ਜੀ।
ਜੀ, ਇਹਦਾ ਨੰਬਰ ਦੱਸ ਦਿਓ ਇੱਕ ਵਾਰੀ।
ਹਾਂਜੀ, ਨੰਬਰ ਤਾਰਾ ਸਿੰਘ ਦਾ ਨੰਬਰ ਹੈ ਜੀ ਪਚੱਤਰ ਜ਼ੀਰੋ ਬਵੰਜਾ ਚੁਹੱਤਰ ਦੋ ਸੌ ਛੱਬੀ ਜੀ।
ਜੀ। ਜੀ।
ਹਾਂਜੀ, ਪਿੰਡ ਹਲੀਮ ਵਾਲਾ ਜੀ, ਤਾਰਾ ਸਿੰਘ ਦਾ ਨੰਬਰ ਹੈ ਜੀ। ਠੀਕ ਤੇ ਮਿਹਰਬਾਨੀ ਜੀ, ਬੱਚਿਆਂ ਦੀ ਦੂਜਾ ਪਹਿਚਾਣ ਤੁਹਾਡੇ ਕੋਲ ਫੋਟੋ ਭੇਜਤੀ ਜੀ।
ਠੀਕ। ਜੀ।
ਤੇ ਇਸ ਨੰਬਰ ਤੇ ਮੈਸੇਜ ਜ਼ਰੂਰ ਕਰਿਆ ਜੀ, ਫੋਨ ਜੀ। ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ।
ਨੌ ਵਜੇ ਤੋਂ ਬਾਅਦ ਵੀਰੇ ਦੋ ਬੱਚੇ ਹੈਗੇ ਆ, ਸੰਦੀਪ ਸਿੰਘ, ਜਸਨਪ੍ਰੀਤ,
ਹੂੰ।
ਜਸ਼ਨਦੀਪ।
ਜਸਨਦੀਪ ਸਿੰਘ। ਇਹ ਦੋ ਵਜੇ ਤੋਂ, ਨੌ ਵਜੇ ਤੋਂ ਗਏ ਹੋਏ ਆ, ਵਾਪਸ ਨਹੀਂ ਆਏ ਅਜੇ ਤੱਕ।
ਅੱਛਾ ਅੱਛਾ।
ਟਾਈਮ ਚਾਰ ਵੱਜ ਗਏ।
ਅੱਛਾ। ਦੱਸ ਕੇ ਨਹੀਂ ਗਏ ਕਿੱਧਰ ਗਏ ਸੀਗੇ?
ਦੱਸ ਕੇ ਨਹੀਂ ਗਏ ਵੀਰੇ, ਖੇਡਦੇ ਖੇਡਦੇ ਗਏ ਚਲੇ।
ਜੀ, ਤੁਹਾਡੇ ਵੱਲੋਂ ਜਿਹੜੀ ਭਾਲ ਕੀਤੀ ਗਈ?
ਭਾਲ ਸਾਰੇ ਪਾਸੇ ਕਰ ਲਈ ਹੈ, ਪਤਾ ਨਹੀਂ ਲੱਗਦਾ।
ਅੱਛਾ।
ਭਾਲ ਤਾਂ ਹੁਣ ਸਾਰੇ ਪਾਸੇ ਕਰ ਲਈ ਜੀ।
ਅੱਛਾ।